ਗੋਲਾ ਬੱਚਾ ਵੀ ਚੜ੍ਹ ਗਿਆ ਜੀ ਇੱਧਰ ਦੀ ਘੁੰਮ ਘੁਮਾ ਕੇ। ਇਹ ਵੀ ਪਤੰਦਰ ਨਹਾਊ ਮੈਨੂੰ ਲੱਗਦਾ ਅੱਜ। ਕਬੂਤਰੀ ਵੀ ਨਹਾ ਰਹੀ ਹੈ ਜੀ ਆਂਡਿਆਂ ਵਾਲੀ। ਲਓ ਜੀ, ਉੱਡਣ ਵਾਲੇ ਸਾਰੇ ਜਾਨਵਰ ਆਪਣੇ ਨਹਾਉਣ ਦੀ ਤਿਆਰੀ ਦੇ ਨਾਲ। ਮੌਜਾ ਲੜ ਪਿਆ ਨੀਲੀ ਕਬੂਤਰੀ ਨਾਲ। ਉੱਧਰੋਂ ਬੱਚੇ ਨੇ ਨੀਲੇ ਦੇ ਮਾਰਿਆ ਦੂਜੇ ਕਬੂਤਰ ਨੇ, ਮੌਜਾ ਫੇਰ ਲੱਗ ਗਿਆ ਨਹਾਉਣ। ਸਾਰੀ ਗੁੱਥਮ ਗੁੱਥੀ ਹੋ ਗਈ, ਉਹ ਕਹਿੰਦਾ ਮੈਂ ਨਹਾਉਣਾ, ਉਹ ਕਹਿੰਦਾ ਮੈਂ ਨਹਾਉਣਾ। ਦੇਖੋ। ਆਹ ਨੀਲਾ ਬੱਚਾ ਵੀ ਵੜ ਗਿਆ ਜੀ ਨਹਾਉਣ ਵਾਸਤੇ, ਗੋਲਾ ਬੱਚਾ। ਮਗਰ ਉੱਡਣ ਵਾਲਾ ਕਬੂਤਰ ਵੀ ਵੜ ਗਿਆ ਉਹਦੇ ਨਾਲ ਹੀ। ਨੀਲੀ ਹੁਣ ਉਹਦੇ ਗੋਲੇ ਬੱਚੇ ਦੀ ਮਾਂ ਵੀ ਤਿਆਰੀ ਕਰਦੀ ਆ। ਮੌਜਿਆਂ ਦਾ ਬਾਲ ਸਾਫ਼ ਕਰ ਲਿਆ ਉਹਦੇ ਖੰਭ। ਲਓ ਜੀ। ਆਹ ਆਉਂਦਾ ਮੌਜਾ ਤੁਰਿਆ। ਆਹ ਆ ਗਿਆ ਜੀ ਨੀਲਾ ਬੱਚਾ ਉੜ ਕੇ, ਬਾਲ ਖੰਭ ਸੁਕਾ ਰਿਹਾ। ਮੌਜਾ ਵੀ ਚੱਲ ਪਿਆ। ਦੇਖੋ, ਇਹ ਬੱਚਾ ਉੱਡਦਾ ਬਹੁਤ ਸੋਹਣਾ ਜੀ। ਆਹ ਆ ਗਿਆ ਜੀ, ਉਹ ਵੀ ਉਹ ਉੱਡਣ ਵਾਲਾ ਆ ਗਿਆ। ਗੋਲਾ ਬੱਚਾ ਵੀ ਉੱਡ ਗਿਆ ਜੀ। ਖੰਭ ਸੁਕਾ ਰਹੇ ਨੇ ਆਪੋ ਆਪਦੇ। ਵੜ ਗਈਆਂ ਦੋਏ ਕਬੂਤਰੀਆਂ ਵੱਡੀਆਂ ਜੀ ਨਹਾਉਣ ਵਾਸਤੇ। ਉਹ ਆ ਗਈ ਜੀ ਨੀਲੇ ਦੀ ਮਾਂ, ਉਹ ਵੀ ਉੱਡਣ ਲਈ ਤਿਆਰ ਆ, ਸਰ ਕਰਤੀ ਹੁਣ। ਆਹ ਆ ਗਿਆ ਜੀ ਬੱਚਾ ਛੋਟਾ ਸਾਰਿਆਂ ਨਾਲੋਂ ਲੱਠੀ ਕਬੂਤਰੀ ਦਾ, ਜਿਹੜੀ ਤਾਸਲੇ 'ਚ ਬੈਠੀ ਆ ਇਸ ਟਾਈਮ।
ਨਿਕਲ ਆਈ ਜੀ ਬਾਹਰੇ ਲੱਠੇ ਦੀ ਮਾਂ। ਆਹ ਬੱਚਾ ਵੀ ਆ ਰਿਹਾ ਉਧਰੋਂ, ਇੱਟ ਤੇ ਚੜ੍ਹ ਰਿਹਾ, ਇਹ ਵੀ ਲੱਠੀ ਦੇ ਹੀ ਆ ਪਹਿਲੀ ਝੋਲੀ ਦਾ। ਮੌਜੇ ਲਵੇ ਖਾ ਰਿਹਾ ਜਿਹੜਾ ਛੋਟਾ ਜਿਹਾ ਬੱਚਾ, ਉੱਡਦਾ ਬਹੁਤ ਸੋਹਣਾ ਹੈ। ਲਾਈਕ ਸ਼ੇਅਰ ਜ਼ਰੂਰ ਕਰੋ ਬਾਈ, ਧੰਨਵਾਦ।